ਹਾਂਜੀ ਸਟੂਡੈਂਟਸ, ਲਾਸਟ ਲੈਕਚਰ ਵਿੱਚ ਆਪਾਂ ਐਕਸਰਸਾਈਜ਼ 8.3 ਦੇ Question 4 ਦੇ ਪਹਿਲੇ 6 ਪਾਰਟਸ ਤੱਕ ਬਿਲਕੁਲ ਡਨ ਕਰ ਚੁੱਕੇ ਸੀ ਤੇ ਅੱਜ ਦੇ ਲੈਕਚਰ ਵਿੱਚ ਆਪਾਂ ਪੈਂਡਿੰਗ ਦੇ 4 ਪਾਰਟਸ ਕਰਕੇ ਆਪਣੀ ਐਕਸਰਸਾਈਜ਼ ਨੂੰ ਕੰਪਲੀਟ ਕਰਾਂਗੇ। ਬਟ ਮੇਕ ਸ਼ੋਰ ਕਿ ਉਸ ਤੋਂ ਪਹਿਲਾਂ ਤੁਹਾਨੂੰ ਆਇਡੈਂਟੀਟੀਜ਼ ਐਂਡ ਰੈਸੀਪ੍ਰੋਕਲਸ ਦਿਮਾਗ ਵਿੱਚ ਫਿੱਟ ਹੋ ਚੁੱਕੇ ਹੋਣ। ਮੈਂ ਹਮੇਸ਼ਾ ਹਰ ਲੈਕਚਰ ਵਿੱਚ ਟ੍ਰਿਗਨੋਮੈਟਰੀ ਦੇ ਇਹੀ ਬੋਲ ਰਿਹਾ ਰਜੇ ਵੀ ਜੇਕਰ ਤੁਸੀਂ ਇਹਨਾਂ 10 ਪਾਰਟਸ ਨੂੰ ਵਧੀਆ ਤਰੀਕੇ ਕਰਨਾ ਤਾਂ ਪਲੀਜ਼ ਇਸ ਤੋਂ ਪਹਿਲਾਂ ਆਇਡੈਂਟੀਟੀਜ਼ ਐਂਡ ਰੈਸੀਪ੍ਰੋਕਲਸ ਆਉਂਦੇ ਹੋਣ। ਐਂਡ ਸੈਕਿੰਡ ਗੱਲ, ਹਰੇਕ ਕੁਐਸਚਨ ਨੂੰ ਤੁਸੀਂ ਦੋ ਦੋ ਤਿੰਨ ਤਿੰਨ ਵਾਰ ਕਰਕੇ ਦੇਖੋ, ਕਿਉਂਕਿ ਕੁਐਸਚਨ ਇਹੋ ਜਿਹੇ ਨੇ ਜੋ ਇੱਕ ਵਾਰੀ ਤੁਹਾਡੇ ਦਿਮਾਗ ਵਿੱਚ ਫਿੱਟ ਹੋ ਗਏ ਤਾਂ ਫਿਰ ਚਾਹ ਕੇ ਵੀ ਨਹੀਂ ਨਿਕਲ ਪਾਉਣੇ, ਠੀਕ ਹੈ? ਤੇ ਮੈਂ ਚਾਹਣਾ ਵੀ ਇਸੇ ਤਰੀਕੇ ਆਪਣੇ ਦਿਮਾਗ ਵਿੱਚ ਫਿੱਟ ਹੋ ਜਾਣ। ਸੋ ਆਪਾਂ ਸਟਾਰਟ ਕਰਦੇ ਹਾਂ ਜੀ ਆਪਣੇ ਸੱਤਵੇਂ ਪਾਰਟ ਤੋਂ। ਤਾਂ ਦੇਖੋ ਆਪਾਂ ਨੂੰ ਲੈਫਟ ਸਾਈਡ ਦੇ ਵਿੱਚ ਕੀ ਦਿੱਤਾ ਹੋਇਆ। ਉਹਨਾਂ ਨੇ ਕਿਹਾ sin theta minus 2 sin cube theta upon cos cube theta ਦੇ ਮੂਹਰੇ 2 ਲੱਗਿਆ ਹੋਇਆ ਮਾਈਨਸ cos theta। ਤੇ ਆਪਾਂ ਪ੍ਰੂਵ ਕੀ ਕਰਨਾ ਬੇਟੇ? ਪ੍ਰੂਵ ਕਰਨਾ ਜੀ ਉਸ ਨੂੰ tan theta। ਸੋ ਹਮੇਸ਼ਾ ਦੀ ਤਰ੍ਹਾਂ ਮੈਂ ਲੈਫਟ ਹੈਂਡ ਸਾਈਡ ਨੂੰ ਚੱਕਦਾ। ਸੋ ਲੈਫਟ ਹੈਂਡ ਸਾਈਡ ਆਪਣੀ ਕੀ ਹੈ? ਕੁਐਸਚਨ ਬਹੁਤ ਜ਼ਿਆਦਾ ਸੌਖਾ ਹੈ। ਸੋ ਲੈਫਟ ਸਾਈਡ ਹੈਗੀ ਹੈ ਜੀ sin theta minus 2 sin cube theta upon, ਮੈਨੂੰ ਕੁਐਸਚਨ ਨਾ ਕਾਫੀ ਜ਼ਿਆਦਾ ਆਸਾਨ ਜਿਹਾ ਲੱਗ ਰਿਹਾ ਹੈ ਕਿਉਂਕਿ ਉਹੋ ਜਿਹੀ ਚੀਜ਼ ਹੀ ਉੱਪਰ ਪਈ ਹੈ, ਉਹੋ ਜਿਹੀ ਚੀਜ਼ ਨੀਚੇ ਪਈ ਹੈ, ਬਸ ਸਾਈਨ ਕੋਸ ਦਾ ਹੀ ਫਰਕ ਲੱਗ ਰਿਹਾ। ਉੱਪਰੋਂ ਬੇਟੇ ਕੁਝ ਕਾਮਨ ਨਿਕਲ ਰਿਹਾ, ਉੱਪਰੋਂ ਇੱਥੇ ਸਾਈਨ ਕਿਊਬ ਪਿਆ, ਇੱਥੇ ਇੱਕ ਸਿੰਗਲ ਸਾਈਨ ਪਿਆ, ਤਾਂ ਸਾਈਨ ਕਾਮਨ ਨਿਕਲਦਾ ਹੈ, ਨੀਚੋਂ ਰਜੇ ਇੱਕ cos common ਨਿਕਲ ਰਿਹਾ। ਸੋ ਮੈਂ ਉੱਪਰੋਂ sin theta ਨੂੰ ਕਾਮਨ ਕੱਢਿਆ ਤਾਂ ਮੇਰੇ ਕੋਲੇ ਕੀ ਬਚਿਆ? ਪਹਿਲੇ ਨੰਬਰ ਤੇ ਬਚੂਗਾ ਸਰ 1 ਮਾਈਨਸ 2 sin, ਇੱਥੇ ਕਿਊਬ ਸੀਗਾ ਰਜੇ ਤਾਂ ਬਚੂਗਾ ਆਪਣੇ ਕੋਲੇ ਸਕੁਆਇਰ, ਕਿਉਂਕਿ ਇੱਕ ਤਾਂ ਬਾਹਰ ਹੀ ਨਿਕਲ ਗਿਆ, ਰਾਈਟ? ਬਾਹਰ ਆਪਣੇ ਕੋਲੇ ਕੀ ਪਿਆ? ਬਾਹਰ ਸਰ ਨੀਚੋਂ ਦੋਨਾਂ ਚੋਂ ਕਾਮਨ ਨਿਕਲ ਰਿਹਾ ਜੀ cos। ਲਓ ਜੀ, cos ਨੂੰ ਬਾਹਰ ਕੱਢਿਆ। ਪਹਿਲੇ ਨੰਬਰ ਤੇ ਆਪਣੇ ਕੋਲੇ ਕੀ ਬਚੂਗਾ? ਇੱਥੇ ਕਿਊਬ ਸੀਗਾ ਤਾਂ ਮੇਰੇ ਕੋਲੇ ਬਚੂਗਾ 2 cos square theta minus, ਇੱਥੇ ਬੇਟੇ ਕੀ ਬਚੂਗਾ? ਇਹ ਤਾਂ ਬਾਹਰ ਹੀ ਨਿਕਲ ਗਿਆ, ਬਚੂਗਾ 1। ਹੁਣ ਤੁਸੀਂ ਥੋੜਾ ਜਿਹਾ ਸਮਾਰਟ ਵਰਕ ਅਗੇਨ ਕਰਨਾ ਹੈ, ਧਿਆਨ ਨਾਲ ਸੋਚੋ। ਬਾਹਰ ਆਪਣੇ ਕੋਲੇ ਬਣਿਆ ਪਿਆ sin upon cos, ਜੋ ਕੀ ਹੁੰਦਾ ਹੈ tan। ਸੋ ਮੈਂ ਇੱਥੇ ਲਿਖ ਦਿੰਦਾ, ਬਾਹਰ ਤਾਂ ਆਪਣੇ ਕੋਲੇ ਬਣ ਗਿਆ tan। ਹੁਣ ਬੇਟੇ ਜੋ ਵੀ ਚੀਜ਼ ਆਪਣੇ ਕੋਲੇ ਅੰਦਰ ਪਈ ਹੈ, ਦਿਮਾਗ ਲਾ ਕੇ ਸੋਚੋ, ਜਦੋਂ ਆਪਣੇ ਕੋਲੇ tan ਤਾਂ ਪ੍ਰੂਵ ਹੋ ਹੀ ਗਿਆ, ਅੰਦਰਲੀ ਜੋ ਵੀ ਚੀਜ਼ ਹੈ ਉਹ ਆਪਸ ਵਿੱਚ ਕੱਟੀ ਜਾਊਗੀ। ਮਤਲਬ ਜਿਹੜਾ ਆਹ ਵਾਲੀ ਚੀਜ਼ ਹੈ ਇਸ ਨਾਲ ਟੋਟਲੀ ਕੱਟ ਹੋ ਜਾਣਾ ਇਸਨੇ, ਬਸ ਆਪਾਂ ਸਹੀ ਤਰੀਕੇ ਜੇਕਰ ਕਰਦੇ ਹਾਂ, ਕਿਉਂਕਿ ਆਪਣਾ ਜਿਹੜਾ ਬਾਹਰ tan ਆ ਗਿਆ ਪ੍ਰੂਵ ਤਾਂ ਹੋ ਹੀ ਚੁੱਕਿਆ, ਠੀਕ ਹੈ? ਸੋ ਮੈਂ ਇੱਥੇ ਕੀ ਕਰਦਾ, ਧਿਆਨ ਨਾਲ ਦੇਖਿਓ, ਜਾਂ ਤਾਂ ਇਸ sin Square ਦੀ ਵੈਲਿਊ ਭਰ ਦਿਓ। sin Square ਦੀ ਵੈਲਿਊ ਕੀ ਹੁੰਦੀ ਹੈ? 1 cos square theta. ਮੈਂ ਇੱਥੇ ਮੈਂਸ਼ਨ ਵੀ ਕਰ ਦਿੰਦਾ, ਸਾਰਿਆਂ ਨੂੰ ਪਹਿਲਾਂ ਦੱਸੀ ਹੋਈ ਹੈ। sin square theta ਆਪਾਂ ਨੂੰ ਪਤਾ ਕੀ ਹੁੰਦਾ ਆਇਡੈਂਟੀਟੀਜ਼ ਤੋਂ, 1 cos square theta। ਤੇ ਜੇਕਰ cos square theta ਦੀ ਗੱਲ ਕਰੀਏ ਤਾਂ ਕੀ ਹੁੰਦਾ ਹੈ?
1 sin square theta। ਦੋਨਾਂ ਚੋਂ ਕੋਈ ਮਰਜ਼ੀ ਇੱਕ ਵੈਲਿਊ, ਜੇ ਤਾਂ sin ਦੀ ਭਰਨੀ ਹੈ ਤਾਂ ਇੱਥੇ ਭਰ ਦਿਓ, ਜੇ cos ਦੀ ਭਰਨੀ ਹੈ ਤਾਂ ਇੱਥੇ ਭਰ ਦਿਓ, ਤੁਹਾਡੀ ਮਰਜ਼ੀ ਹੈ। ਦੋਨੋਂ ਨਾ ਭਰ ਦਿਓ, ਕਿਉਂਕਿ ਦੋਨੋਂ ਭਰ ਦਿਓਗੇ ਫਿਰ ਉਹੀ ਗੱਲ ਬਣ ਜੂ। ਸੋ ਇੱਕ ਭਰ ਦਿਓ। ਆਪਾਂ ਇਦਾਂ ਕਰਦੇ ਹਾਂ, ਡਿਨੋਮੀਨੇਟਰ ਦੇ ਵਿੱਚ ਭਰ ਦਿੰਨੇ, ਠੀਕ ਹੈ। ਚਲੋ ਜੀ, ਉੱਪਰਲਾ ਸੇਮ ਰੱਖ ਲਿਆ, 1 2 sin square theta, ਬਿਲਕੁਲ ਸੇਮ, ਬਿਲਕੁਲ ਨਹੀਂ ਛੇੜਿਆ। ਨੀਚੇ 2 ਉਵੇਂ, cos square theta ਦੀ ਜਗ੍ਹਾ ਤੇ ਕੀ ਲਿਖ ਰਹੇ ਹਾਂ? 1 sin square theta। ਲਓ ਜੀ, ਫੇਰ ਹੀ ਕੱਟੇ ਜਾਣਗੇ ਨਾ, ਕਿਉਂਕਿ ਪੂਰਾ ਕੁਐਸਚਨ ਬਿਲਕੁਲ ਇੱਕੋ ਜਿਹਾ ਹੋ ਜਾਊਗਾ। ਆ -1 ਉਵੇਂ ਪਿਆ, ਠੀਕ ਹੈ ਸਰ। ਹੁਣ ਕੀ ਕਰੀਏ? ਹੁਣ ਬਸ ਅੰਦਰ ਮਲਟੀਪਲਾਈ ਕਰ ਦਿੰਨੇ ਆ, 2 ਇਹਦੇ ਨਾਲ ਵੀ ਮਲਟੀਪਲਾਈ, 2 ਇਹਦੇ ਨਾਲ ਵੀ ਮਲਟੀਪਲਾਈ। ਸੋ ਆਪਣੇ ਕੋਲੇ ਕੀ ਬਣੂਗਾ? ਬਾਹਰ tan theta, ਇੱਥੇ ਕੀ ਪਿਆ ਜੀ? 1 2 sin square theta as it is, ਠੀਕ ਹੈ। ਉੱਪਰਲੇ ਨੂੰ ਤਾਂ ਫਿਰ ਆਪਾਂ ਛੇੜਿਆ ਹੀ ਨਹੀਂ। ਨੀਚੇ ਕੀ ਹੋ ਜਾਊਗਾ? ਪਹਿਲਾਂ 2, ਫਿਰ 2 sin square theta, 2 ਫਿਰ ਮਾਈਨਸ ਦਾ 2 sin square theta, ਫਿਰ ਬੇਟੇ ਐਂਡ ਤੇ ਕੀ ਪਿਆ ਆਪਣੇ ਕੋਲੇ? ਮਾਈਨਸ ਦਾ 1। ਸੋ ਐਂਡ ਤੇ ਪਿਆ ਸਰ ਮਾਈਨਸ ਦਾ 1। ਲਓ ਜੀ, ਆ 2 ਪਿਆ ਤੇ ਆ 1 ਪਿਆ, ਇਹਨਾਂ ਦੀ ਮਾਈਨਸ ਹੋਊਗੀ। 2 1 ਕੀ ਹੁੰਦਾ? ਪਲੱਸ ਦਾ 1। ਸੋ ਆਪਣੇ ਕੋਲੇ ਕੀ ਆ ਜਾਊਗਾ? ਬਾਕੀ ਸਾਰਾ ਸੇਮ, ਇੱਥੇ 1 2 sin square theta upon ਚ ਆ 2 ਪਿਆ ਬੇਟਾ ਜੀ, ਆ 1 ਪਿਆ। ਸੋ 2 ਚੋਂ 1 ਗਏ, ਪਲੱਸ ਦਾ 1, ਆ ਮਾਈਨਸ ਦਾ 2 sin square theta as it is। ਤਾਂ ਦੇਖੋ, ਬਣ ਗਿਆ ਨਾ ਬਿਲਕੁਲ ਸੇਮ। ਤਾਂ ਆਪਣੇ ਕੋਲੇ ਸੇਮ ਨਾਲ ਸੇਮ ਕੱਟ ਹੋ ਗਿਆ, ਸਿਰਫ ਬਚਿਆ ਕੀ ਆਪਣੇ ਕੋਲੇ? Tan theta, ਜੋ ਕਿ ਆਪਣੀ ਰਾਈਟ ਹੈਂਡ ਸਾਈਡ ਹੈ। ਤਾਂ ਦੇਖੋ ਕੁਐਸਚਨ ਕਿੰਨਾ ਜ਼ਿਆਦਾ ਸੌਖਾ ਸੀ, ਠੀਕ ਹੈ। ਸੋ ਆਪਾਂ ਕੁਝ ਵੀ ਨਹੀਂ ਕੀਤਾ, ਉੱਪਰੋਂ ਕੀ ਕੀਤਾ? Sin theta common ਕੱਢਿਆ, ਨੀਚੋਂ cos theta common ਕੱਢਿਆ। ਆਪਾਂ ਨੂੰ ਪਤਾ ਲੱਗ ਗਿਆ ਵੀ ਬਾਹਰ ਤਾਂ sin upon cos tan ਬਣ ਚੁੱਕਿਆ, ਜੋ ਕਿ ਆਪਣਾ 2 ਪ੍ਰੂਵ ਹੈ, ਤੇ ਜਿਹੜੀ ਅੰਦਰ ਚੀਜ਼ ਬਚੂਗੀ ਉਸਨੇ ਕੱਟ ਹੀ ਹੋ ਜਾਣਾ, ਆਪਸ ਵਿੱਚ ਕੈਨਸਲ ਹੋ ਜਾਣਾ। ਪਰ ਕੈਨਸਲ ਕਰਨ ਵਾਸਤੇ ਆਪਾਂ ਨੂੰ ਥੋੜਾ ਜਿਹਾ ਦਿਮਾਗ ਲਾਉਣਾ ਪਊ। ਜਾਂ ਤੁਸੀਂ sin Square ਦੀ ਵੈਲਿਊ ਭਰੋ ਜਾਂ cos Square ਦੀ ਭਰੋ। ਪਰ ਬੱਚੇ ਕੀ ਕਰਦੇ ਆ? ਜਾਂ ਤਾਂ ਦੋਨਾਂ ਦੀ ਭਰ ਦਿੰਦੇ ਆ, ਜਾਂ ਜਿਹੜੇ ਇੱਕ ਦੀ ਭਰਦੇ ਆ ਉਹ ਵਿਦਆਊਟ ਬ੍ਰੈਕਟ ਭਰਦੇ ਆ, ਫਿਰ ਉਹਨਾਂ ਦਾ ਕੁਐਸਚਨ ਗਲਤ ਹੁੰਦਾ। ਜਦੋਂ ਵੀ ਵੈਲਿਊ ਭਰਨੀ ਹੈ ਕਿਸੇ ਚੀਜ਼ ਦੀ ਤਾਂ ਬ੍ਰੈਕਟ ਲਾ ਕੇ ਭਰਨੀ ਹੈ। ਦੇਖੋ, ਮੈਂ ਇੱਥੇ ਵੈਲਿਊ ਭਰੀ ਡਿਨੋਮੀਨੇਟਰ ਵਿੱਚ ਬ੍ਰੈਕਟ ਲਾ ਕੇ, ਫਿਰ 2 ਦੋਨਾਂ ਨਾਲ ਅੰਦਰ ਮਲਟੀਪਲਾਈ ਹੋਇਆ, ਤਾਂ ਫਿਰ ਆਪਣੇ ਕੋਲੇ ਕੀ ਹੋਇਆ? 2 ਚੋਂ 1 ਮਾਈਨਸ ਹੋਇਆ, ਕੀ ਬਚਿਆ? 1। ਸੇਮ ਨਾਲ ਸੇਮ ਕੱਟ ਹੋ ਗਿਆ। So we are left with our right hand side, that is tan theta. So next ਆਪਾਂ ਨੂੰ 8th part ਦੇ ਵਿੱਚ ਉਹਨਾਂ ਨੇ ਕਾਫੀ ਇੰਟਰਸਟਿੰਗ ਜਿਹਾ ਕੁਐਸਚਨ ਦਿੱਤਾ ਹੋਇਆ। ਉਹਨਾਂ ਨੇ ਕਿਹਾ ਹੈ sin a cosecant a ਦਾ ਇੱਥੇ ਸਕੁਆਇਰ ਦਿੱਤਾ ਹੋਇਆ, same cos a secant a the we Square ਦਿੱਤਾ ਹੋਇਆ, ਤੇ ਇੱਥੇ ਆਪਾਂ ਪ੍ਰੂਵ ਕੀ ਕਰਨਾ? 7 Tan square A plus cot square A। ਹੁਣ ਇੱਥੇ ਇੱਕ ਚੀਜ਼ ਹੈ ਰਜੇ, ਬਹੁਤ ਬੱਚੇ ਇਸ ਨੂੰ ਇਦਾਂ ਵੀ ਟਰਾਈ ਕਰਦੇ ਆ, ਕੋਸੀਕੈਂਟ ਦਾ ਰੈਸੀਪ੍ਰੋਕਲ ਭਰਦੇ ਆ 1 upon sin ਜਾਂ sin ਦਾ ਰੈਸੀਪ੍ਰੋਕਲ ਭਰਦੇ ਆ 1 upon cosecant। Question ਫੇਰ ਵੀ ਸੋਲਵ ਹੋ ਜਾਊਗਾ, ਬਟ ਥੋੜਾ ਜਿਹਾ ਲੈਂਥੀ। ਆਪਾਂ ਕਰਨਾ ਬਿਲਕੁਲ ਸਿੰਪਲ ਕੰਮ। ਸਿੰਪਲ ਕੰਮ ਸਾਰਿਆਂ ਨੂੰ ਦਿਖਾਈ ਦੇਣਾ ਚਾਹੀਦਾ ਜੀ। A b ਦਾ ਹੋਲ ਸਕੁਆਇਰ, ਇੱਥੇ ਵੀ ਕੀ ਪਿਆ? A b the whole Square. ਤਾਂ ਜਸਟ ਆਪਾਂ ਹੋਲ ਸਕੁਆਇਰ ਦੀ ਆਇਡੈਂਟੀਟੀ ਲਾਵਾਂਗੇ ਤੇ ਕੁਐਸਚਨ ਆਪਣਾ ਡਨ ਹੋ ਜਾਊਗਾ। ਹੁਣ a b the whole Square ਹੁੰਦਾ ਕੀ ਹੈ ਜੀ? ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ, a square plus b square plus 2ab, ਇਹੀ ਹੁੰਦਾ ਜੀ। ਲਓ ਬੇਟੇ, ਲਾਇਆ ਫਿਰ ਆਪਾਂ। ਦੇਖੋ, ਸਭ ਤੋਂ ਪਹਿਲਾਂ ਪਹਿਲੀ ਚੀਜ਼ ਤੇ ਲਾਉਣੇ ਆ। ਸੋ ਮੇਰੇ ਕੋਲੇ sin a, ਇੱਕ ਵਾਰੀ ਕੁਐਸਚਨ ਦੀ ਲੈਫਟ ਹੈਂਡ ਸਾਈਡ ਨੂੰ ਆਪਾਂ ਲਿਖ ਲਈਏ, ਐਗਜ਼ਾਮੀਨਰ ਨੂੰ ਪ੍ਰੋਪਰ ਪਤਾ ਲੱਗਣਾ ਚਾਹੀਦਾ ਵੀ ਸਾਨੂੰ ਕੁਐਸਚਨ ਆਉਂਦਾ ਹੈ। This is my left hand side. ਲਓ ਜੀ, ਪਲੱਸ ਨਾਲ cos a plus secant a the whole square। ਲੋ ਬੇਟੇ, ਇੱਥੇ ਵੀ a b the whole square, ਇੱਥੇ ਵੀ a b the whole square। ਸੋ ਪਹਿਲਾਂ ਇੱਥੇ ਲਗਾਇਆ, ਸੋ ਇਹ ਬਣ ਜਾਊਗਾ sir a square plus b square plus 2ab plus 2a। A ਆਪਣੇ ਕੋਲੇ ਕੌਣ ਆ? Sin a। B ਆਪਣੇ ਕੋਲੇ ਕੌਣ ਹੈ? Cosecant a। ਲਓ ਜੀ, ਬਣ ਗਈ ਗੱਲ ਪਹਿਲੇ ਤੇ। ਹੁਣ ਸੇਮ ਦੂਜੇ ਤੇ ਲਾ ਰਹੇ ਹਾਂ। ਦੂਜੇ ਤੇ ਕੀ ਲਾਇਆ sir? A square b square plus 2ab, 2ab। ਦੇਖੋ ਸਰ, ਕਿਸੇ ਦੇ ਮਨ 'ਚ ਕੋਈ ਡਾਊਟ ਹੋਵੇ ਜੀ ਵੀ ਕੀ ਕੀਤਾ, ਕਿਉਂਕਿ ਸਿੰਪਲ ਜਿਹਾ ਸਟੈਪ ਕੀਤਾ, a b the whole Square ਦੋ ਵਾਰ ਲਾਇਆ, ਠੀਕ ਹੈ। ਹੁਣ ਆਪਾਂ ਸਮਾਰਟ ਵਰਕ ਕਰਨਾ। ਪਹਿਲਾਂ ਜੀ ਇਸ 7 ਨੂੰ ਤਿਆਰ ਕਰਨਾ ਹੈ ਕਿਸੇ ਨਾ ਕਿਸੇ ਤਰੀਕੇ। ਜੇ ਆਪਾਂ 7 ਤਿਆਰ ਕਰ ਲਿਆ, ਬਾਕੀ ਦਾ ਚੀਜ਼ ਆਪਣੇ ਆਪ ਤਿਆਰ ਹੋ ਜਾਊਗੀ। ਸੋ ਆਪਾਂ 7 ਕਿਵੇਂ ਤਿਆਰ ਕਰਨਾ ਹੈ? ਦੇਖੋ, ਆ ਮੇਰੇ ਕੋਲੇ sin square a ਪਿਆ, ਆ ਮੇਰੇ ਕੋਲੇ cos square a ਪਿਆ, ਤਾਂ ਇਹਨਾਂ ਦਾ ਪਲੱਸ ਕੀ ਹੁੰਦਾ ਹੈ? 1। ਪਰ ਆਪਾਂ ਐਗਜ਼ਾਮੀਨਰ ਨੂੰ ਥੋੜਾ ਜਿਹਾ ਸ਼ੋ ਕਰਾਂਗੇ ਵੀ ਸਾਨੂੰ ਵਧੀਆ ਤਰੀਕੇ ਆਉਂਦਾ, ਲਿਖਣਾ ਵੀ ਆਉਂਦਾ। Sin square a plus cos square a, grouping ਕਰ ਦਿੰਨੇ ਆ। ਠੀਕ ਹੈ ਜੀ, ਇਹ ਕਰਤਾ। ਹੁਣ ਜਿਹੜਾ cosecant square a ਹੈ, ਕੋਸੀਕੈਂਟ ਨੂੰ ਆਪਾਂ cot ਵਿੱਚ ਕਨਵਰਟ ਕਰਨਾ ਸਿੱਖੇ ਹੋਏ ਆ। Cosecant square ਦੀ ਵੈਲਿਊ cot ਦੇ ਵਿੱਚ ਸਾਰਿਆਂ ਨੂੰ ਥਰਡ ਆਇਡੈਂਟੀਟੀ ਆਉਂਦੀ ਹੈ। Cosecant square a ਦੀ ਜਗ੍ਹਾ ਤੇ ਬੇਟਾ ਜੀ ਆਪਾਂ ਕੀ ਲਿਖ ਸਕਦੇ ਹਾਂ? ਇਹਦੀ ਜਗ੍ਹਾ ਤੇ ਸਰ ਲਿਖ ਸਕਦੇ ਹਾਂ 1 plus cot square a। ਪਤਾ ਨਾ ਸਾਰਿਆਂ ਨੂੰ? ਦੇਖ ਲਓ ਜੀ, ਜੇ ਕਿਸੇ ਦੇ ਮਨ 'ਚ ਕੋਈ ਡਾਊਟ ਆ ਤਾਂ। ਲਓ ਜੀ, ਹੁਣ ਆਪਣੇ ਕੋਲੇ ਬਚਿਆ 2 sin a cosecant a। ਇਸ ਨੂੰ ਦੇਖਿਓ, ਬਿਲਕੁਲ ਸੇਮ ਲਿਖ ਰਹੇ ਹਾਂ, 2 sin a ਪਰ ਜਿਹੜਾ ਆਹ ਕੋਸੀਕੈਂਟ ਸੀ, ਇਹਦੀ ਜਗ੍ਹਾ ਤੇ ਲਿਖ ਦਿੰਨਾ 1 upon sin reciprocal. ਕਿਉਂ? sin ਨਾਲ sin ਕੱਟਿਆ ਜਾਊ, 2 ਆਪਣਾ ਬਚ ਜਾਊ ਜਿਹਦੀ ਆਪਾਂ ਨੂੰ ਲੋੜ ਹੈ। ਸੋ ਮੈਂ ਲਿਖਤਾ 1 upon sin a। ਲਓ ਜੀ, ਇਹ ਵੀ ਲਿਖਿਆ ਗਿਆ। ਹੁਣ ਆਪਣਾ ਆ ਵੀ ਲਿਖਿਆ ਗਿਆ, ਆ ਵੀ ਲਿਖਿਆ ਗਿਆ, ਇਸ ਨੂੰ ਵੀ ਲਿਖਤਾ, ਆ ਆਪਣਾ sin ਚ ਚਲਾ ਗਿਆ ਸੀ। ਬਚਿਆ ਆਪਣੇ ਕੋਲੇ secant square a। Secant square a ਨੂੰ ਤੁਸੀਂ tan ਦੀ ਫਾਰਮ ਵਿੱਚ ਲਿਖ ਸਕਦੇ ਹੋ, ਹੋਰ ਕੋਈ ਤਾਂ ਹੈ ਹੀ ਨਹੀਂ ਲਿਖਣ ਵਾਲਾ। ਸੋ ਸਿਰਫ ਕੌਣ ਹੈ? Tan। ਸੋ ਮੈਂ ਇੱਥੇ ਲਿਖ ਦਿੰਦਾ, ਕੀ ਆਇਡੈਂਟੀਟੀ ਸੀ ਜੀ? Second identity 1 tan square a। ਲਓ ਬੇਟੇ, ਰਹਿ ਗਈ ਚੀਜ਼ ਬਿਲਕੁਲ ਲਾਸਟ ਵਾਲੀ। ਲਾਸਟ ਵਾਲੀ ਚੀਜ਼ ਤੇ ਆਹ ਦੋਨੇ ਸੇਮ ਜੀਆਂ ਹੀ ਆ, ਧਿਆਨ ਨਾਲ ਦੇਖੋ, cos ਪਿਆ ਤੇ secant ਨੂੰ ਮੈਂ ਕੀ ਲਿਖ ਦੂੰਗਾ? 1 upon cos। ਮੇਰੇ ਕੋਲੇ ਇੱਕ 2 ਹੋਰ ਤਿਆਰ ਹੋ ਜੂ। ਸੋ ਮੈਂ ਲਿਖਦਾ 2 cos a ਉਵੇਂ ਇਨਟੂ ਚ 1 upon cos a। ਲਓ ਬੇਟੇ, ਜਿਹੜੇ ਬੱਚੇ ਨੂੰ ਆਹ ਸਟੈਪ ਸਮਝ ਆ ਗਿਆ, ਉਹਦਾ ਕੁਐਸਚਨ ਹੀ ਹੋ ਗਿਆ, ਕਿਉਂਕਿ ਆਹ ਸਟੈਪ ਬਹੁਤ ਖਾਸ ਸੀ। ਫਿਰ ਦੱਸ ਦੇਣਾ ਕੀ ਕੀਤਾ। ਆਹ ਸਾਈਨ ਸੀ ਜਿਹੜਾ ਤੇ ਆਹ cos ਸੀ, ਇਹਨੂੰ ਇਕੱਠਾ ਕਰਕੇ ਆਹ ਲਿਖ ਲਿਆ। ਆਹ ਜਿਹੜਾ ਕੋਸੀਕੈਂਟ ਸੀਗਾ, ਇਸ ਦੀ ਜਗ੍ਹਾ ਤੇ ਆਹ ਵੈਲਿਊ ਭਰਤੀ 1 cot square a। ਇਹ ਕਿਉਂ ਭਰੀ ਹੈ? ਕਿਉਂਕਿ cot square proof ਦੇ ਵਿੱਚ ਚਾਹੀਦਾ ਹੈ। ਸਮਾਰਟ ਵਰਕ ਤਾਂ ਇਹੀ ਹੈ ਵੀ ਆਪਣੇ ਪ੍ਰੂਫ ਨੂੰ ਦੇਖਦੇ ਚੱਲੀਏ ਆਪਾਂ। ਸੇਮ ਜਿਹੜਾ ਆਹ ਸੀਗਾ ਬੇਟੇ, ਇਹ ਤਾਂ ਤੁਹਾਨੂੰ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਜੇ ਸਾਈਨ ਤੇ ਕੋਸੀਕੈਂਟ ਇਕੱਠੇ ਆ ਜਾਣ ਤਾਂ ਉਹ ਕੱਟੇ ਜਾਂਦੇ ਆ, ਕਿਉਂਕਿ ਇੱਕ ਦੂਜੇ ਦੇ ਰੈਸੀਪ੍ਰੋਕਲ ਨੇ। ਸੋ ਮੈਂ ਇਸ ਨੂੰ ਲਿਖਤਾ ਕੋਸੀਕੈਂਟ ਨੂੰ 1 upon sin। ਹੁਣ ਬੱਚੇ ਪੁੱਛਦੇ ਆ, ਸਰ ਜੇ ਅਸੀਂ ਸਾਈਨ ਨੂੰ ਲਿਖ ਦਿੰਦੇ 1 upon ਕੋਸੀਕੈਂਟ, ਫਿਰ ਵੀ ਕੋਈ ਪ੍ਰੋਬਲਮ ਨਹੀਂ, ਪਰ ਦੋਨਾਂ ਨੂੰ ਨਾ ਲਿਖ ਦਿਓ, ਇੱਕ ਨੂੰ ਲਿਖੋ ਤਾਂ ਜੋ ਦੂਸਰਾ ਕੱਟਿਆ ਜਾਵੇ, ਠੀਕ ਹੈ। ਸੇਮ secant square ਨੂੰ ਲਿਖਤਾ 1 tan square ਤੇ ਆ ਉਹੀ ਚੀਜ਼ cos ਉਵੇਂ ਲਿਖਤਾ, secant ਨੂੰ ਲਿਖਤਾ 1 upon cos। ਹੁਣ ਕੱਟ ਦਿਓ ਜਿਹੜੇ ਕੱਟੇ ਜਾਂਦੇ ਆ, ਤੁਹਾਡਾ ਪ੍ਰੂਫ ਹੈ ਜਿਹੜਾ ਤੁਹਾਡੇ ਸਾਹਮਣੇ ਪਿਆ। ਚੈੱਕ ਕਰੋ ਜੀ, ਆ ਬਣਿਆ ਪਿਆ ਸਰ ਆਪਣਾ 1, ਫਿਰ ਇੱਕ 1 ਇਹਦੇ ਚ ਪਿਆ ਜੀ, ਆ ਬਣਿਆ ਪਿਆ ਜੀ ਨਾਲ cot square a, ਫਿਰ ਆ ਬੇਟੇ ਕੱਟ ਕੇ ਇੱਕ 2 ਮਿਲ ਗਿਆ ਜੀ ਸਾਨੂੰ, ਠੀਕ ਹੈ ਸਰ। ਫਿਰ ਬੇਟੇ ਆ 1 tan square a ਪਿਆ, ਆਪਦੀ ਆਪ ਹੀ ਹੋ ਗਿਆ ਯਾਰ ਕੁਐਸਚਨ, ਕੁਛ ਕੀਤਾ ਹੀ ਨਹੀਂ, ਦੇਖ ਲਓ ਧਿਆਨ ਨਾਲ। ਆਹ cos ਨਾਲ cos ਕੱਟਿਆ ਗਿਆ, ਇੱਕ 2 ਪਿਆ। ਚੈੱਕ ਕਰ ਲਓ, ਜੇ ਤੁਹਾਡਾ 7 ਬਣ ਗਿਆ ਹੋਇਆ ਤਾਂ ਬਾਕੀ ਵੀ ਬਣਿਆ ਪਿਆ। ਦੇਖੋ, 1 ਤੇ 2, 1 ਤੇ 1 2 ਹੋ ਗਿਆ, 2 ਤੇ 2 4, 4 ਤੇ 1 5, 5 ਤੇ 2 7, ਸੋ 7 ਤਾਂ ਬਣਿਆ ਪਿਆ, ਠੀਕ ਹੈ ਜੀ। ਹੋਰ ਕੀ ਪਿਆ? Tan square a ਲਿਖਤਾ ਸਰ। ਹੋਰ ਕੀ ਪਿਆ? Cot square a, ਹੋ ਗਿਆ ਪ੍ਰੂਫ। ਇਦੂੰ ਸੌਖਾ ਦੇਖੋ ਕੀ ਹੈ ਹੁਣ, ਠੀਕ ਹੈ। ਇਹੀ ਆਪਣੀ ਹੈਗੀ ਹੈ ਰਾਈਟ ਹੈਂਡ ਸਾਈਡ। ਤਾਂ ਮੇਰਾ ਇਹ ਕੁਐਸਚਨ ਕਾਫੀ ਫੇਵਰੇਟ ਆ, ਕਿਉਂਕਿ ਇਸ ਕੁਐਸਚਨ ਦੀ ਖਾਸੀਅਤ ਇਹ ਹੈ ਵੀ ਸਟਾਰਟਿੰਗ ਦੇ ਵਿੱਚ ਬੱਚਿਆਂ ਨੂੰ ਲੱਗਦਾ ਵੀ ਸ਼ਾਇਦ ਬਹੁਤ ਭੈੜਾ ਕੁਐਸਚਨ ਆ ਗਿਆ, ਪਰ ਕਰਨਾ ਕੀ ਆ, ਸਿਰਫ ਇੱਥੇ a b ਦਾ ਹੋਲ ਸਕੁਅਰ ਖੋਲਣਾ, a square b square 2ab, ਇੱਥੇ ਵੀ a b ਦਾ ਹੋਲ ਸਕੁਅਰ ਖੋਲਣਾ, a square b square 2ab।
ਫੇਰ ਕੀ ਕਰਨਾ? ਫੇਰ ਆਪਣੇ ਪ੍ਰੂਵ ਵਾਲੇ ਬੰਦੇ ਚਾਹੀਦੇ ਆਪਾਂ ਨੂੰ tan ਤੇ cot, ਬਾਕੀ ਸਾਰਿਆਂ ਨੂੰ ਕਨਵਰਟ ਕਰ ਦਿਆਂਗੇ। ਦੇਖੋ, ਮੈਂ ਪਹਿਲਾ sin square ਤੇ ਇਹਦਾ cos square ਇਕੱਠੇ ਕਰਤੇ, ਕਿਉਂਕਿ ਉਹਨਾਂ ਦਾ ਆਨਸਰ ਕੀ ਹੁੰਦਾ? 1, ਪਹਿਲੀ ਆਇਡੈਂਟੀਟੀ। Cosecant square, cosecant square ਇਕਲੌਤਾ ਬੰਦਾ ਜਿਹੜਾ ਡਾਇਰੈਕਟ cot ਵਿੱਚ ਕਨਵਰਟ ਹੋ ਜਾਂਦਾ। ਸੋ ਮੈਂ ਲਿਖਤਾ 1 cot square a। ਫਿਰ ਆਪਣੇ ਕੋਲੇ 2 sin a cosecant a, ਇਹ ਤਾਂ ਤੁਹਾਡੇ ਦਿਮਾਗ 'ਚ ਫਿੱਟ ਹੋਣਾ ਚਾਹੀਦਾ ਵੀ ਸਾਈਡ ਵਾਲੇ ਦੋਨੇ ਕੱਟੇ ਜਾਣਗੇ, ਇਕੱਲਾ 2 ਹੀ ਬਚੂਗਾ। ਸੋ cosecant ਦੀ ਜਗ੍ਹਾ ਤੇ ਮੈਂ ਲਿਖਤਾ 1 upon sin, teacher ਨੂੰ ਸ਼ੋਅ ਕਰਨ ਵਾਸਤੇ ਇਹਦੇ ਨਾਲ ਕੱਟਿਆ ਜਾਊ। ਫਿਰ secant square, secant square ਦੀ ਜਗ੍ਹਾ ਤੇ 1 tan square ਤੇ ਆਹ 2 cos a secant a, secant ਦੀ ਜਗ੍ਹਾ ਤੇ 1 by cos a ਕੱਟੇ ਗਏ। ਜੋ ਤੁਹਾਡੇ ਕੋਲੇ ਬਚਿਆ ਉਹ ਆਪਣਾ ਆਟੋਮੈਟਿਕਲੀ ਕੀ ਹੈ ਜੀ, ਜੋ ਆਪਾਂ ਰਾਈਟ ਸਾਈਡ ਆਪਣੀ ਪ੍ਰੂਵ ਕਰਨੀ ਸੀ। ਐਂਡ ਨੈਕਸਟ ਆਪਣੇ ਕੋਲੇ 9th part ਦੇ ਵਿੱਚ ਦੇਖੋ ਕੀ ਦਿੱਤਾ ਹੋਇਆ। ਉਹਨਾਂ ਨੇ ਕਿਹਾ ਹੈ cosecant a sin a, ਯਾਨੀ ਕਿ ਇੱਕ ਦੂਜੇ ਦੇ ਦੁਸ਼ਮਣ ਦੇ ਤੇ ਰੈਸੀਪ੍ਰੋਕਲ ਨੇ ਦੋਨੇ। ਸੇਮ ਇੱਥੇ ਕੀ ਪਿਆ? Secant a cos a, again ਇੱਕ ਦੂਜੇ ਦੇ ਰੈਸੀਪ੍ਰੋਕਲ ਨੇ। ਇਹ ਜਿਵੇਂ ਜਿਵੇਂ ਤੁਸੀਂ ਵੱਧ ਪ੍ਰੈਕਟਿਸ ਕਰੀ ਜਾਓਗੇ, ਤੁਹਾਡੇ ਦਿਮਾਗ 'ਚ ਫਿੱਟ ਹੁੰਦੇ ਜਾਣਗੇ। ਮੈਂ ਬਾਰ-ਬਾਰ ਕਹਿਣਾ, ਰੈਸੀਪ੍ਰੋਕਲ ਐਂਡ ਆਇਡੈਂਟੀਟੀਜ਼ ਨੂੰ ਡੇਲੀ ਦੋ ਦੋ ਤਿੰਨ ਤਿੰਨ ਵਾਰ ਲਿਖ ਲਿਆ ਕਰੋ। 10 ਦਿਨ ਐਂ ਕਰੋ, ਤੁਹਾਡੇ ਦਿਮਾਗ 'ਚ ਫਿੱਟ ਹੀ ਹੋ ਜਾਣਗੇ, ਠੀਕ ਹੈ? ਲਓ ਬੇਟੇ, ਸੋ ਮੈਂ ਲੈਫਟ ਸਾਈਡ ਚੱਕੀ। ਲੈਫਟ ਸਾਈਡ ਮੇਰੀ ਕੀ ਹੈ? ਸੋ ਲੈਫਟ ਸਾਈਡ ਸਰ ਸੀਗੀ ਆਪਣੇ ਕੋਲੇ cosecant a sin a। ਬਸ ਹੁਣ ਤੁਸੀਂ ਰੈਸੀਪ੍ਰੋਕਲ ਦੀ ਵੈਲਿਊ ਭਰਨ ਲਈ ਤਿਆਰ ਹੋ। Cosecant a sin a, ਇੱਥੇ secant a cos a। ਤਾਂ ਬੱਚੇ, ਆਪਾਂ ਕੀ ਕਰਾਂਗੇ? ਕਰਨ ਨੂੰ ਤਾਂ ਹੁਣ ਆਪਾਂ cosecant ਦੀ ਵੈਲਿਊ ਵੀ ਭਰ ਸਕਦੇ ਹਾਂ 1 upon sin ਤੇ sin ਦੀ ਵੈਲਿਊ ਵੀ ਭਰ ਸਕਦੇ ਹਾਂ 1 upon cosecant, but ਆਪਾਂ ਭਰਨੀ ਇੱਕ ਦੀ ਹੁੰਦੀ ਹੈ, ਹਨਾ? ਸੋ ਆਪਾਂ ਭਰਾਂਗੇ ਕਿਹਦੀ? Cosecant ਦੀ, ਕਿਉਂਕਿ ਕੁਐਸਚਨ ਮੈਂ ਹਮੇਸ਼ਾ ਬੋਲਦਾ ਹਾਂ sin cos ਵਿੱਚ ਸਭ ਤੋਂ ਸੌਖਾ ਹੁੰਦਾ ਹੈ, ਠੀਕ ਹੈ? ਲਓ ਬੇਟੇ, ਸੋ ਆਪਾਂ ਇੱਥੇ ਕੀ ਕੀਤਾ? ਇਹਦੀ ਜਗ੍ਹਾ ਤੇ ਮੈਂ ਵੈਲਿਊ ਭਰੀ। ਕੀ ਭਰੀ ਸਰ? 1 upon sin। ਲਓ ਜੀ, 1 by sin a minus ਦਾ ਆ sin a ਉਵੇਂ ਪਿਆ, ਠੀਕ ਹੈ ਜੀ। ਇੱਥੇ ਬਹੁਤ ਸੌਖਾ ਕੁਐਸਚਨ ਆ ਰਿਹਾ ਜੀ। ਇੱਥੇ 1 upon cos a ਤੇ ਇੱਥੇ ਬੇਟਾ ਜੀ ਆਪਣੇ ਕੋਲੇ cos a ਉਵੇਂ ਪਿਆ। ਐਲਸੀਐਮ ਲਿਆ, ਐਲਸੀਐਮ ਇੱਥੇ ਆਇਆ ਸਾਹਿਬ sin a, ਇੱਥੇ ਬਣੂਗਾ ਜੀ 1 ਮਾਈਨਸ, ਸਾਰਿਆਂ ਨੂੰ ਮੈਂ ਬਟਰਫਲਾਈ ਮੈਥਡ ਲਾਉਣਾ ਸਿਖਾਇਆ ਹੀ ਹੈ, ਇੱਥੇ ਬਣੂਗਾ 1 ਮਾਈਨਸ sin square a, ਠੀਕ ਹੈ। ਲਓ ਜੀ, ਇਨਟੂ ਚ ਇੱਥੇ ਬੇਟਾ ਜੀ cos a, ਜ਼ਿਆਦਾ ਨਾ ਬਟਰਫਲਾਈ ਮੈਥਡ ਆ, ਇਹਦੇ ਨਾਲ ਮਲਟੀਪਲਾਈ ਹੁੰਦਾ ਹੈ, ਆ ਇਹਦੇ ਨਾਲ ਤੇ ਆ ਇਹਦੇ ਨਾਲ, ਹਨਾ? ਸੋ ਆਪਣੇ ਕੋਲੇ ਕੀ ਬਣੂਗਾ? 1 ਮਾਈਨਸ cos square a। ਚਲੋ ਬਈ, ਹੁਣ 1 ਮਾਈਨਸ sin square a ਕੀ ਹੁੰਦਾ ਜੀ? ਯਾਦ ਕਰਿਓ, 1 ਮਾਈਨਸ sin square a ਕੀ ਹੁੰਦਾ? ਇਹ ਹੁੰਦਾ ਸਰ ਜੀ cos square a। ਸਾਰਿਆਂ ਨੂੰ ਪਤਾ ਹੈ 1 ਮਾਈਨਸ sin square a ਕੀ ਹੁੰਦਾ ਹੈ? Cos square a। ਤੇ 1 ਮਾਈਨਸ cos square a ਕੀ ਹੁੰਦਾ ਹੈ?
ਇਹ ਹੁੰਦਾ ਸਰ ਜੀ sin square A। ਤਾਂ ਦੇਖੋ ਫਿਰ ਭਰੋ ਦੋਨਾਂ ਦੀ ਜਗ੍ਹਾ ਤੇ ਆ ਨਾ, ਤੁਸੀਂ ਲਿਖਦੇ ਰਿਹਾ ਕਰੋ ਸਾਈਡ ਤੇ, ਰਫ ਵਿੱਚ, ਜਿੱਥੇ ਜੀ ਕਰੇ ਆਇਡੈਂਟੀਟੀਜ਼, ਰੈਸੀਪ੍ਰੋਕਲਸ ਲਿਖੀ ਜਾਓ। ਸੋ ਬੇਟੇ, ਇਹਦੀ ਜਗ੍ਹਾ ਤੇ ਮੈਂ ਲਿਖੂੰਗਾ ਫਿਰ cos square A, upon ਚ ਪਿਆ sin A, into ਆ ਇਨਟੂ ਯਾਰ ਜੇ ਇਹਨਾਂ ਦੇ ਵਿੱਚ ਜੇ ਬ੍ਰੈਕਟ ਆ ਤਾਂ ਇਹਦੀ ਜਗ੍ਹਾ ਤੇ ਬੇਟਾ ਜੀ ਕੀ ਲਿਖਿਆ ਜਾਊਗਾ? ਇਹਦੀ ਜਗ੍ਹਾ ਤੇ sir sin square A into cos A। ਲਓ ਬਈ, ਹੁਣ ਦੇਖੋ ਧਿਆਨ ਨਾਲ, ਇੱਥੇ cos ਦੋ ਵਾਰ ਪਿਆ, ਇੱਥੇ cos ਇੱਕ ਵਾਰ ਪਿਆ, ਕੱਟਿਆ ਗਿਆ। ਉੱਪਰ ਸਿਰਫ ਬਚਿਆ ਇੱਕ ਵਾਰ। ਇੱਥੇ sin ਇੱਕ ਵਾਰ ਪਿਆ, ਇੱਥੇ sin ਦੋ ਵਾਰ ਪਿਆ, ਕੱਟਿਆ ਗਿਆ। ਸੋ ਇੱਥੇ ਆਪਣੇ ਕੋਲੇ ਜਸਟ ਕੀ ਬਚਿਆ? ਇੱਥੇ ਬਚਿਆ cos A sin A, ਸਿਰਫ ਆ ਬਚਿਆ। ਇੱਥੇ ਮੈਂ ਇਦਾਂ ਕਰਦਾ, ਹੋਲਡ ਹੋ ਜਾਣਾ। ਕੁਐਸਚਨ ਨੂੰ ਤਾਂ ਆਪਾਂ ਇੱਥੋਂ ਵੀ ਕਰ ਸਕਦੇ ਹਾਂ, ਪਰ ਮੈਂ ਤੁਹਾਨੂੰ ਹਮੇਸ਼ਾ ਕਿਹਾ ਰਜੇ, ਟ੍ਰਿਗਨੋਮੈਟਰੀ ਨੂੰ ਕਰਨਾ ਤਾਂ ਸਮਾਰਟਲੀ ਕਰੋ। ਐਂ ਨਹੀਂ ਵੀ ਆਪਾਂ ਹਾਰਡ ਵਰਕ ਕਰੀ ਜਾਣਾ, ਇਸ ਦੇ ਵਿੱਚ ਮੈਂ ਕੁਝ ਪਲੱਸ ਮਾਈਨਸ ਜਾਂ ਕੁਝ ਡਿਵਾਈਡ ਕਰੂੰਗਾ, ਕੁਐਸਚਨ ਇੱਥੋਂ ਵੀ ਹੋ ਜਾਊਗਾ। ਪਰ ਹੁਣ ਆਪਾਂ ਚੱਕਾਂਗੇ ਆਪਣੀ ਰਾਈਟ ਸਾਈਡ। ਰਾਈਟ ਸਾਈਡ ਦਾ ਆਨਸਰ ਵੀ ਆਹੀ ਲਿਆ ਦਿਆਂਗੇ ਤੇ ਕੁਐਸਚਨ ਪ੍ਰੂਵ ਹੋ ਜਾਊਗਾ। ਲਓ ਜੀ, ਸੋ ਵਿੱਚ ਲਾਈਨ ਮਾਰ ਲਿਓ ਜੀ। ਰਾਈਟ ਸਾਈਡ ਚੱਕੀ, ਰਾਈਟ ਸਾਈਡ 'ਚ ਦੇਖੋ tan ਤੇ cot ਆ ਜਿਹੜੇ, ਇਹਨਾਂ ਤੇ ਕੰਮ ਕਰੂੰਗਾ। ਕਿਉਂ? ਕਿਉਂਕਿ ਮੇਰਾ ਬਾਕੀ ਕੁਐਸਚਨ ਤਾਂ sin cos 'ਚ ਪਿਆ, ਇਹ ਫਿਰ ਕੀ ਕਰਦੇ ਆ ਇੱਥੇ tan cot। ਲਓ ਜੀ, ਸੋ ਇੱਥੇ tan A, ਇੱਥੇ ਬੇਟੇ ਆਪਣੇ ਕੋਲੇ ਪਿਆ cot A। ਲਓ ਜੀ, ਦੋਨਾਂ ਦੀ ਵੈਲਿਊ ਪਤਾ ਤੁਹਾਨੂੰ, sin cos ਚ ਕਿਵੇਂ ਕਨਵਰਟ ਕਰਦੇ ਆ, ਸੋ ਕਰ ਦਿਓ ਫਿਰ। ਸੋ ਮੇਰੇ ਕੋਲੇ 1 ਅਪੋਨ ਇਹਦੀ ਜਗ੍ਹਾ ਤੇ ਕੀ ਲਿਖਿਆ ਜਾਊ ਸਰ? Sin by cos, ਤੇ ਅਗਲੇ ਦੀ ਜਗ੍ਹਾ ਤੇ ਕੀ ਲਿਖਿਆ ਜਾਊ ਜੀ? Cos by sin। ਦੇਖੋ, ਕੁਐਸਚਨ ਜਮਾ ਹੀ ਸੌਖਾ ਹੋਇਆ ਪਿਆ, ਜਮਾ ਸੌਖਾ, ਠੀਕ ਹੈ। ਲਓ ਬੇਟੇ, ਸੋ ਉੱਪਰ ਆਪਣੇ ਕੋਲੇ 1 ਪਿਆ, ਨੀਚੇ ਆਪਣੇ ਕੋਲੇ ਐਲਸੀਐਮ ਕੀ ਆ ਜਾਊਗਾ? ਯੈਲੋ ਹਿੱਸੇ ਦਾ, ਇਸ ਦਾ ਐਲਸੀਐਮ ਆ ਜਾਊਗਾ ਸਰ ਜੀ cos A sin A, ਠੀਕ ਹੈ ਜੀ। ਐਲਸੀਐਮ ਲੈ ਰਹੇ ਹਾਂ, ਫਿਰ ਇਹਨੇ ਇਹਦੇ ਨਾਲ ਮਲਟੀਪਲਾਈ ਹੋਣਾ, ਇਹਨੇ ਇਹਦੇ ਨਾਲ। ਸੋ ਮੇਰੇ ਕੋਲੇ ਇੱਥੇ ਬਣ ਜਾਊਗਾ ਜੀ sin square A, ਇੱਥੇ ਬਣ ਜਾਊਗਾ ਜੀ cos square A, ਠੀਕ ਹੈ। ਤੇ ਸਾਰਿਆਂ ਨੂੰ ਪਤਾ ਹੈ, ਜੋ ਬਿਲਕੁਲ ਨੀਚੇ ਪਿਆ ਹੁੰਦਾ ਉਹ ਘੁੰਮ ਕੇ ਉੱਪਰ ਚੱਲ ਜਾਂਦਾ। ਸੋ ਇਹ ਆਪਣੇ ਕੋਲੇ ਬਣ ਜਾਊਗਾ cos A sin A upon ਚ ਕੀ ਬਣ ਗਿਆ? Sin square A plus cos square A। ਬੇਟਾ ਤਾਂ ਪਤਾ ਨਾ, 1 ਨਾਲ ਮਲਟੀਪਲਾਈ ਹੋ ਜਾਣਾ ਜਾ ਕੇ, ਠੀਕ ਹੈ। ਹੁਣ ਆਹ ਆਪਣੇ ਕੋਲੇ ਕੀ ਹੁੰਦੀ ਆ? ਆਇਡੈਂਟੀਟੀ ਹੁੰਦੀ ਆ sir. Sin square A plus cos square A ਕੀ ਹੁੰਦਾ? 1। ਸੋ ਆਪਣੇ ਕੋਲੇ ਕੀ ਬਚਿਆ? ਆਪਣੇ ਕੋਲੇ ਜਸਟ ਬਚਿਆ cos A into sin A, which is our same. Left side ਵੀ ਇਹੀ ਆਈ ਸੀ, ਰਾਈਟ ਸਾਈਡ ਵੀ ਇਹੀ ਆਈ ਸੀ। ਸੋ ਆਪਾਂ ਇਹਦੇ ਤੇ ਲਿਖ ਦਿਆਂਗੇ left hand side is equals to right hand side, hence proved, ਠੀਕ ਹੈ। ਇਹ ਹੋਇਆ ਰਜੇ ਸਮਾਰਟ ਵਰਕ। ਜੇ ਆਪਾਂ ਸੋਚਦੇ ਵੀ ਇਸੇ ਤੋਂ ਅੱਗੇ ਕਰਨਾ, ਪਿਛਲੇ ਕੁਐਸਚਨ 'ਚ ਵੀ ਮੈਂ ਤੁਹਾਨੂੰ ਇੱਕ ਵਾਰੀ ਕਰਵਾਇਆ ਸੀ ਦੋਨੋਂ ਤਰੀਕਿਆਂ ਨਾਲ, ਇਸ ਨੂੰ ਵੀ ਆਪਾਂ ਉਵੇਂ ਹੀ ਅੱਗੇ ਵਧਾ ਸਕਦੇ ਹਾਂ, ਬਟ ਮੈਂ ਨਹੀਂ ਚਾਹੁੰਦਾ ਵੀ ਤੁਸੀਂ ਇਦਾਂ ਕਰੋ, ਤੁਸੀਂ ਕਨਫਿਊਜ਼ ਹੋ ਜਾਓਗੇ ਵੀ ਕਿਹੜਾ ਮੈਥਡ ਜ਼ਿਆਦਾ ਸੌਖਾ ਹੈ, ਕਿਹੜੇ ਨੂੰ ਆਪਾਂ ਕਰਨਾ ਹੈ। ਸੋ ਮੈਂ ਤੁਹਾਨੂੰ ਇੱਕੋ ਮੈਥਡ ਕਰਵਾਇਆ ਇਸ ਕੁਐਸਚਨ ਦਾ। ਉਹਦੀ ਰਾਈਟ ਸਾਈਡ ਨੂੰ ਲਿਆਓ ਇੱਥੇ, ਇਹਦੀ ਲੈਫਟ ਸਾਈਡ ਨੂੰ ਲਿਆਓ ਇੱਥੇ ਤੇ ਕੁਐਸਚਨ ਡਨ ਹੈ। ਸੋ ਨੈਕਸਟ ਆਪਣੇ ਕੋਲੇ ਲਾਸਟ ਪਾਰਟ ਹੈ ਜੀ ਐਕਸਰਸਾਈਜ਼ 8.3 ਦਾ, ਤੇ ਜੋ ਕਿ ਬਹੁਤ ਇੰਪੋਰਟੈਂਟ ਕੁਐਸਚਨ ਹੈ। ਇਸ ਦੀ ਇੱਕ ਖਾਸੀਅਤ ਹੈ, ਪਹਿਲਾਂ ਤਾਂ ਇੱਥੇ ਮੈਂਸ਼ਨ ਕਰ ਲਓ, ਇੱਥੇ ਲੈਫਟ ਸਾਈਡ ਤਾਂ ਹੁੰਦੀ ਹੀ ਹੁੰਦੀ ਹੈ, ਇੱਥੇ ਤਿੰਨ ਜਾਣੇ ਆ, ਇੱਕ ਫਸਟ ਆਹ, ਸੈਕਿੰਡ ਆਹ, ਥਰਡ ਆਹ, ਠੀਕ ਹੈ। ਸੋ ਤਿੰਨ ਜਾਣੇ ਆ। ਪਹਿਲਾਂ ਆਪਾਂ ਕੀ ਕਰਨਾ ਹੈ? ਫਸਟ ਨੂੰ ਕਿਸੇ ਦੇ ਇਕੁਅਲ ਪ੍ਰੂਵ ਕਰਾਂਗੇ, ਫਿਰ ਸੈਕਿੰਡ ਨੂੰ ਕਿਸੇ ਦੇ ਇਕੁਅਲ ਪ੍ਰੂਵ ਕਰਾਂਗੇ, ਫਿਰ ਕੁਐਸਚਨ ਡਨ ਹੋਊਗਾ। ਆਪਾਂ ਕੀ ਕਰਦੇ ਆ? ਪਹਿਲਾਂ ਫਸਟ ਨੂੰ ਚੱਕ ਕੇ, ਆ ਮੰਨ ਲਓ ਫਸਟ ਹਿੱਸਾ ਸਾਰਾ, ਆ ਸੈਕਿੰਡ ਹਿੱਸਾ, ਠੀਕ ਹੈ, ਆ ਆਪਣਾ ਥਰਡ ਹਿੱਸਾ। ਧਿਆਨ ਨਾਲ ਸਮਝੋ, ਕਿਉਂਕਿ ਇਸ ਵਾਰੀ ਤਿੰਨ ਆ ਗਏ, ਅੱਗੇ ਤਾਂ ਦੋ ਹੀ ਹੁੰਦੇ ਆ। ਹੁਣ ਇੱਕ ਦੇ ਵਿੱਚ ਹੀ ਦੋ ਕੁਐਸਚਨ ਪਏ ਆ। ਪਹਿਲਾਂ ਮੈਂ ਇਦਾਂ ਕਰਦਾ, ਫਸਟ ਨੂੰ ਥਰਡ ਦੇ ਇਕੁਅਲ ਪ੍ਰੂਵ ਕਰ ਦਿੰਦਾ, ਫਸਟ ਨੂੰ ਥਰਡ ਦੇ ਇਕੁਅਲ ਪ੍ਰੂਵ ਕਰ ਦਿੰਦਾ, ਫਿਰ ਮੈਂ ਸੈਕਿੰਡ ਨੂੰ ਚੱਕ ਕੇ ਥਰਡ ਦੇ ਇਕੁਅਲ ਪ੍ਰੂਵ ਕਰ ਦੂੰਗਾ। ਤੁਸੀਂ ਖੁਦ ਸੋਚੋ, ਹੁਣ ਜੇ ਫਸਟ ਥਰਡ ਦੇ ਇਕੁਅਲ ਆ, ਸੈਕਿੰਡ ਵੀ ਥਰਡ ਦੇ ਇਕੁਅਲ ਆ, ਇਹਦਾ ਮਤਲਬ ਫਸਟ ਤੇ ਸੈਕਿੰਡ ਵੀ ਕੀ ਹੋ ਗਏ? ਇਕੁਅਲ। ਸੋ ਆਪਣਾ ਪ੍ਰੂਫ ਕੀ ਹੋ ਜਾਊਗਾ? ਫਸਟ ਸੈਕਿੰਡ ਦੇ ਇਕੁਅਲ ਹੈ, ਸੈਕਿੰਡ ਥਰਡ ਦੇ ਇਕੁਅਲ ਹੈ, ਫਸਟ ਤੇ ਥਰਡ ਦੇ ਇਕੁਅਲ ਹੈ। ਸੋ ਸਾਰੇ ਆਪਸ ਵਿੱਚ ਕੀ ਹੋ ਜਾਣਗੇ? ਇਕੁਅਲ। ਸੋ ਉਲਝੋ ਨਾ, ਮੈਂ ਸਿੰਪਲ ਇੰਨਾ ਕਿਹਾ, ਪਹਿਲਾਂ ਆਪਾਂ ਫਸਟ ਨੂੰ ਚੱਕਦੇ ਹਾਂ ਤੇ ਉਹਦੇ ਵਿੱਚੋਂ ਥਰਡ ਪਾਰਟ ਪ੍ਰੂਵ ਕਰ ਦਿੰਦੇ ਹਾਂ, ਫਿਰ ਸੈਕਿੰਡ ਨੂੰ ਚੱਕਾਂਗੇ, ਉਹਦੇ ਵਿੱਚੋਂ ਥਰਡ ਪਾਰਟ ਪ੍ਰੂਵ ਕਰ ਦਿਆਂਗੇ। ਸੋ ਇਹ ਕੰਮ ਕਰਦੇ ਹਾਂ, ਆਜੋ। ਸੋ ਵਿੱਚ ਵਾਲੇ ਨੂੰ ਇੱਕ ਵਾਰੀ ਭੁੱਲ ਜਾਓ, ਮੈਂ ਜਸਟ ਚੱਕ ਰਿਹਾ ਫਸਟ ਨੂੰ। ਫਸਟ ਮੇਰੇ ਕੋਲੇ ਕੀ ਹੈ? ਇਹ ਹੈਗਾ ਸਰ 1 tan square a, ਜਮਾ ਸੌਖਾ ਕੁਐਸਚਨ ਹੈ, 1 cot square a ਆਹ ਹੈ। ਲਓ ਬੇਟਾ ਜੀ, ਹੁਣ ਮੈਨੂੰ ਆਪ ਦੱਸੋ 1 tan square a the value ਕੀ ਹੁੰਦੀ ਆ ਆਇਡੈਂਟੀਟੀ 2 ਤੋਂ? ਇਹ ਹੁੰਦੀ ਆ ਸਰ secant square a। ਤੁਹਾਡੇ ਯਾਦ ਹੋਣੀਆਂ ਚਾਹੀਦੀਆਂ ਜੀ, ਦਿਮਾਗ 'ਚ ਫਿੱਟ ਹੋ ਜਾਣ ਪਲੀਜ਼। ਇਸ ਨੂੰ ਆਪਾਂ ਕੀ ਲਿਖ ਸਕਦੇ ਹਾਂ? Secant square a। ਤੇ ਇਸ ਨੂੰ ਬੇਟਾ ਜੀ ਆਪਾਂ ਕੀ ਲਿਖ ਸਕਦੇ ਹਾਂ ਸਰ? Cosecant square a। Cos ਨਹੀਂ, cosecant square a, ਠੀਕ ਹੈ। ਚਲੋ ਜੀ, ਆਪਾਂ ਹਮੇਸ਼ਾ ਕਿਹਾ ਹੈ ਕੁਐਸਚਨ ਨੂੰ ਸੌਖਾ ਕਰਨ ਦਾ ਇੱਕੋ ਇੱਕ ਤਰੀਕਾ ਹੈ, ਕੁਐਸਚਨ ਨੂੰ ਸਾਈਨ cos ਵਿੱਚ ਕਰ ਦਿਓ। Secant ਨੂੰ ਮੈਂ ਲਿਖ ਸਕਦਾ 1 upon cos square ਤੇ cosecant square ਨੂੰ ਲਿਖ ਸਕਦਾ 1 upon sin square। ਲਓ ਜੀ, ਸੋ ਪਹਿਲੇ ਨੂੰ ਮੈਂ ਲਿਖ ਦਿੰਦਾ ਬੇਟੇ ਇਸ ਨੂੰ 1 upon cos square a ਤੇ ਇਸ ਨੂੰ ਲਿਖ ਦਿੰਦਾ ਜੀ ਨੀਚੇ ਵਾਲੇ ਨੂੰ 1 upon sin square a। ਤੇ ਬੇਟੇ ਸਾਰਿਆਂ ਨੂੰ ਪਤਾ ਹੈ ਨੀਚੇ ਵਾਲਾ ਘੁੰਮ ਕੇ ਉੱਪਰ ਚੱਲ ਜਾਂਦਾ ਹੁੰਦਾ ਹੈ, ਇਹ ਬਣ ਜਾਊਗਾ ਆਪਣੇ ਕੋਲੇ 1 upon cos square a as it is into ਦੇ ਵਿੱਚ sin square a upon 1। ਲਓ ਜੀ, ਸੋ ਆਪਣੇ ਕੋਲੇ ਮਲਟੀਪਲਾਈ ਹੋ ਕੇ sin square a ਉੱਪਰ ਆ ਗਿਆ, ਨੀਚੇ ਆ ਗਿਆ ਜੀ cos square a। ਇਹ ਹੁੰਦਾ ਕੀ ਆ ਬੇਟੇ ਆਪਣੇ ਕੋਲੇ? Sin upon cos ਕੀ ਹੁੰਦਾ ਜੀ? ਇਹ ਹੁੰਦਾ ਸਰ ਆਪਣੇ ਕੋਲੇ tan square a।
ਸੋ ਦੇਖੋ, ਥਰਡ ਪਾਰਟ ਪ੍ਰੂਵ ਹੋ ਗਿਆ ਕਿ ਨਹੀਂ? Which is our third part. ਇਹ ਲਿਖਣ ਦੀ ਲੋੜ ਨਹੀਂ। ਸੋ ਸਿੰਪਲ ਆਪਾਂ ਫਸਟ ਨੂੰ ਚੱਕਿਆ ਸੀ, ਉਹਦੇ ਚੋਂ ਪ੍ਰੂਵ ਕੀ ਕਰਤਾ ਆਪਣਾ ਥਰਡ ਪਾਰਟ। ਡਨ ਆ ਸਾਰਿਆਂ ਦੇ? ਇੱਕ ਵਾਰੀ ਫੇਰ ਚੈੱਕ ਕਰ ਲਓ, ਆਪਾਂ ਬਹੁਤ ਸਿੰਪਲ ਤਰੀਕੇ ਕੀਤਾ ਹੈ। 1 tan square a the value ਹੁੰਦੀ ਹੈ secant square a, 1 cot square the cosecant square a। ਫਿਰ ਇਹਨਾਂ ਨੂੰ sin cos ਵਿੱਚ ਕਨਵਰਟ ਕੀਤਾ, ਫਿਰ ਜਦੋਂ ਇਹ ਘੁੰਮੇ ਆਪਣੇ ਆਪ ਕੀ ਬਣ ਗਿਆ ਤੁਹਾਡੇ ਕੋਲੇ? Tan square a। ਲਓ ਜੀ, ਹੁਣ ਆਪਾਂ ਚੱਕਦੇ ਹਾਂ ਸੈਕਿੰਡ ਪਾਰਟ ਨੂੰ ਤੇ ਸੈਕਿੰਡ ਨੂੰ ਚੱਕ ਕੇ ਪ੍ਰੂਵ ਕਰਾਂਗੇ ਥਰਡ। ਸੋ ਬੇਟੇ, ਮੈਂ ਇੱਥੇ ਲਿਖਦਾ, ਦੇਖਿਓ ਧਿਆਨ ਨਾਲ। ਸੈਕਿੰਡ ਪਾਰਟ ਆਪਣੇ ਕੋਲੇ ਕੀ ਹੈ? ਸੈਕਿੰਡ ਪਾਰਟ ਸਰ ਜੀ ਹੈਗਾ 1 tan a upon 1 cot a, ਇਹ ਹੈ। ਤੇ ਬੇਟੇ, ਹਮੇਸ਼ਾ ਦੀ ਤਰ੍ਹਾਂ ਆਪਣੇ ਕੋਲੇ ਇੱਕੋ ਇੱਕ ਵੇ ਆਉਂਦਾ ਆਪਾਂ ਨੂੰ ਵੀ ਕੁਐਸਚਨ ਨੂੰ sin cos ਵਿੱਚ ਕਨਵਰਟ ਕਰ ਲਓ। ਸੋ tan ਨੂੰ ਮੈਂ ਕੀ ਲਿਖਿਆ? Tan ਨੂੰ ਮੈਂ ਲਿਖਤਾ 1 sin a upon cos a। ਇਹ ਖਾਸ ਗੱਲ ਹੈ, ਇੱਥੇ ਧਿਆਨ ਨਾਲ ਸਿੱਖਿਓ। ਅਪੋਨ ਚ cot ਨੂੰ ਕੀ ਲਿਖਿਆ? 1 cos a upon sin a। ਠੀਕ ਹੈ, ਇਹ ਤਾਂ ਪਤਾ ਹੀ ਹੈ ਸਾਰਿਆਂ ਨੂੰ। ਲਓ ਜੀ, ਉੱਪਰ ਵੀ ਐਲਸੀਐਮ, ਨੀਚੇ ਵੀ ਐਲਸੀਐਮ। ਉੱਪਰ ਐਲਸੀਐਮ ਲਿਆ, ਆਪਣੇ ਕੋਲੇ ਆ ਗਿਆ cos a, ਇੱਥੇ ਹੋ ਗਿਆ ਬੇਟਾ ਜੀ cos a sin a, ਤੇ ਨੀਚੇ ਐਲਸੀਐਮ ਲਿਆ। ਨੀਚੇ ਐਲਸੀਐਮ ਬੇਟੇ ਕਿੰਨਾ ਆਊਗਾ? ਨੀਚੇ ਆਊਗਾ ਜੀ sin a, ਇੱਥੇ ਆ ਜਾਊਗਾ sin a cos a। ਲਓ ਜੀ, ਹੁਣ ਇੱਥੋਂ ਨਾ ਬੱਚੇ ਤੁਹਾਨੂੰ ਮੈਂ ਪਿਛਲਾ ਇੱਕ ਥਰਡ ਪਾਰਟ ਵਾਪਸ ਯਾਦ ਕਰਵਾਉਂਗਾ। ਪਹਿਲਾਂ ਤਾਂ ਇਹਨਾਂ ਨੂੰ ਘੁਮਾ ਦਿਓ, ਪਤਾ ਹੀ ਹੈ ਆ ਜਿਹੜੀਆਂ ਨੀਚੇ ਵਾਲੀਆਂ ਚੀਜ਼ਾਂ ਇਹਨਾਂ ਨੇ ਘੁੰਮ ਕੇ ਉੱਪਰ ਮਲਟੀਪਲਾਈ ਹੋ ਜਾਣਾ। ਸੋ ਆਪਣੇ ਕੋਲੇ ਕੀ ਬਣੂਗਾ? ਜਿਹੜਾ ਆਪਣੇ ਕੋਲੇ ਯੈਲੋ ਪੋਰਸ਼ਨ ਹੈ ਉਹ ਹੈਗਾ cos a sin a, upon ਦੇ ਵਿੱਚ ਹੈਗਾ cos a, ਤੇ ਮਲਟੀਪਲਾਈ ਚ ਕੀ ਆ ਰਾਜੇ? ਮਲਟੀਪਲਾਈ ਚ ਇਹਨੇ ਘੁੰਮ ਜਾਣਾ ਜ਼ਿਆਦਾ ਨਾ, sin a ਨੇ ਉੱਪਰਲੇ ਨਾਲ ਮਲਟੀਪਲਾਈ ਹੋਣਾ ਜਾ ਕੇ ਇਸ ਨਾਲ, ਠੀਕ ਹੈ, ਤੇ ਇਹਨਾਂ ਨੇ ਆਪਸ ਵਿੱਚ ਮਲਟੀਪਲਾਈ ਹੋਣਾ ਹੁੰਦਾ ਦੂਜੇ ਤੀਜੇ ਨੇ। ਸੋ ਮੇਰੇ ਕੋਲੇ sin a ਉੱਪਰ ਚਲਾ ਗਿਆ, ਅਪੋਨ ਚ ਕੀ ਰਹਿ ਗਿਆ? ਅਪੋਨ ਚ ਰਹਿ ਗਿਆ sir sin a cos a। ਹੁਣ ਬੇਟੇ ਜੀ ਥਰਡ ਪਾਰਟ ਨੂੰ ਯਾਦ ਕਰੋ ਜਿਹਦੇ ਤੇ ਮੈਂ ਬਹੁਤ ਜ਼ਿਆਦਾ ਜ਼ੋਰ ਦਿੱਤਾ ਸੀ। ਉਹਦੇ ਚ ਮੈਂ ਇੱਕ ਗੱਲ ਸਮਝਾਈ ਸੀ ਵੀ ਜੇਕਰ ਇੱਥੇ ਜਿਵੇਂ cos minus sin ਪਿਆ, ਇੱਥੇ sin minus cos ਪਿਆ, ਤਾਂ ਇਹਨਾਂ ਨੂੰ ਤੁਸੀਂ ਇੱਕੋ ਜਿਹਾ ਬਣਾ ਸਕਦੇ ਹੋ ਇੱਕ ਚੋਂ ਮਾਈਨਸ ਕਾਮਨ ਕੱਢ ਕੇ। ਮਤਲਬ ਜੇਕਰ ਮੈਂ ਇਸ ਚੀਜ਼ ਨੂੰ ਐ ਲਿਖਾਂ, ਮਾਈਨਸ ਬਾਹਰ ਕੱਢ ਲਿਆ, cos ਦੀ ਜਗ੍ਹਾ ਤੇ ਮੈਂ sin ਲਿਖ ਸਕਦਾ, ਵਿੱਚ sin ਉਵੇਂ ਪਊਗਾ, sin ਦੀ ਜਗ੍ਹਾ ਤੇ cos ਲਿਖ ਸਕਦਾ। ਪਲੀਜ਼ ਦੇਖੋ ਸਾਰਿਆਂ ਨੂੰ ਸਮਝ ਆਇਆ ਕੀ ਕੀਤਾ? ਬਾਹਰ ਮਾਈਨਸ ਕੱਢ ਕੇ ਇਹਨਾਂ ਨੂੰ ਤੁਸੀਂ ਅੱਗੇ ਪਿੱਛੇ ਕਰਕੇ ਲਿਖ ਸਕਦੇ ਹੋ, ਰਿਪਲੇਸ ਕਰਕੇ ਲਿਖ ਸਕਦੇ ਹੋ। ਲਓ ਜੀ, ਅਪੌਨ ਚ cos A into ਚ sin A ਉਵੇਂ। ਹੁਣ ਇਹ ਨਹੀਂ ਹੈਗਾ ਵੀ ਇਹਨੂੰ ਵੀ ਉਵੇਂ ਕਰੂੰਗਾ, ਇੱਕ ਨੂੰ ਹੀ ਕਰਨਾ ਹੁੰਦਾ, Trigonometry ਦਾ ਰੂਲ ਹੈ, ਫੇਰ ਹੀ ਦੂਜਾ ਕੱਟਿਆ ਜਾਂਦਾ। ਸੋ ਇਹਨੂੰ ਐਜ਼ it is ਰੱਖ ਲਿਆ, sin A cos A। ਤਾਂ ਬੇਟੇ ਦੇਖਿਓ, ਆ ਆਪਣੇ ਕੋਲੇ ਸੇਮ ਨਾਲ ਸੇਮ ਕੱਟਿਆ ਗਿਆ, so we are left with only sin A upon cos A, ਠੀਕ ਹੈ। ਲਓ ਜੀ, ਹੁਣ ਇੱਥੇ ਨਾ ਕੁਐਸਚਨ ਦੀ ਆਪਾਂ ਥੋੜੀ ਗੜਬੜੀ ਕਰ ਗਏ। ਇੱਥੇ ਕੁਐਸਚਨ ਦੇ ਵਿੱਚ ਮੈਨੂੰ ਲੱਗਦਾ ਸਕੁਆਇਰ ਹੈ, ਠੀਕ ਹੈ। ਕੁਐਸਚਨ ਦੇ ਵਿੱਚ ਇੱਥੇ ਨਾ ਇੱਕ ਸਕੁਆਇਰ ਦਾ ਸਾਈਨ ਦਿੱਤਾ ਹੋਇਆ ਸੀ ਜੋ ਆਪਾਂ ਚੱਕਿਆ ਨਹੀਂ, ਸੋ ਸਾਰੇ ਨੂੰ ਬਾਹਰ ਹੀ ਲਈ ਆਉਣਾ ਸਕੁਆਇਰ। ਮੈਂ ਤੁਹਾਨੂੰ ਦੱਸਣਾ ਇਹੀ ਚਾਹੁੰਦਾ ਸੀ ਵੀ ਜਿਹੜਾ ਸਕੁਆਇਰ ਹੈ ਇਹ ਸਾਰੇ ਦੇ ਬਾਹਰ ਹੀ ਤੁਰਿਆ ਆਊਗਾ, ਇਸ ਨੂੰ ਐ ਨਹੀਂ ਵੀ ਆਪਾਂ ਅੰਦਰ ਲੈ ਕੇ ਆਉਣਾ, ਸਾਰੇ ਦੇ ਬਾਹਰ। ਇੱਥੇ ਵੀ ਪਿਆ ਸਕੁਆਇਰ, ਸਾਰੇ ਦੇ ਬਾਹਰ ਸਕੁਆਇਰ ਪਿਆ, ਸਾਰੇ ਦੇ ਬਾਹਰ ਕੀ ਪਿਆ ਆਪਣੇ ਕੋਲੇ? ਸਕੁਆਇਰ। ਲਓ ਜੀ, ਇਹਦਾ ਮਤਲਬ ਇੱਥੇ ਵੀ ਕੀ ਪਿਆ ਆਪਣੇ ਕੋਲੇ? ਸਕੁਆਇਰ, ਠੀਕ ਹੈ। ਹੁਣ ਇਹ ਸਕੁਆਇਰ ਆ ਜਿਹੜਾ ਜਦੋਂ ਇਹਦੇ ਤੇ ਆਇਆ, ਦੇਖੋ ਇਹ ਅੰਦਰ ਕੀ ਬਣ ਗਿਆ? ਮਾਈਨਸ ਦਾ tan A, minus ਦੇ tan A ਦਾ ਸਕੁਆਇਰ। ਤਾਂ ਖੁਦ ਸੋਚੋ, ਆਹ ਸਕੁਆਇਰ ਜਦੋਂ ਇਹਦੇ ਤੇ ਆਊਗਾ, ਮਾਈਨਸ ਨੂੰ ਕੀ ਕਰ ਦੂਗਾ? ਖਤਮ, ਕਿਉਂਕਿ -1 ਦਾ ਸਕੁਆਇਰ 1। ਸੋ ਆਪਣੇ ਕੋਲ ਕੀ ਬਚੂਗਾ? Tan square A, which is again our third. So third ਇਹੀ ਹੈ ਬੇਟੇ, ਚੈੱਕ ਕਰੋ। ਸੋ ਹੁਣ ਆਪਾਂ ਕੀ ਕੀਤਾ? ਫਸਟ ਤੋਂ ਥਰਡ ਪ੍ਰੂਵ ਕੀਤਾ, ਫਿਰ ਸੈਕਿੰਡ ਨੂੰ ਚੱਕਿਆ, ਫਿਰ ਥਰਡ ਪ੍ਰੂਵ ਕੀਤਾ। ਹੁਣ ਦੇਖੋ, ਫਸਟ ਹੈਗਾ ਥਰਡ ਦੇ ਇਕੁਅਲ, ਸੈਕਿੰਡ ਹੈਗਾ ਥਰਡ ਦੇ ਇਕੁਅਲ, ਤਾਂ ਆਬਵੀਅਸਲੀ ਜਿਹੜਾ ਆਪਣੇ ਕੋਲੇ ਆਹ ਦੋਨੇ ਸੀ ਫਸਟ ਤੇ ਸੈਕਿੰਡ, ਇਹ ਵੀ ਇਕੁਅਲ ਹੀ ਹੋਣਗੇ, ਹਨਾ? ਸੋ ਆਪਣਾ ਆਲਰੇਡੀ ਪ੍ਰੂਵ ਹੋ ਗਿਆ। ਮੈਂ ਇੱਥੇ ਲਿਖ ਦਿੰਨਾ, hence proved first is equals to second is equals to third, ਠੀਕ ਹੈ। ਤਿੰਨੇ ਆਪਣੇ ਕੀ ਹੋ ਗਏ? ਇਕੁਅਲ ਪ੍ਰੂਵ ਹੋ ਗਏ। ਇੱਥੇ ਲੈਫਟ ਰਾਈਟ ਵਾਲੀ ਕੋਈ ਬਾਹਲੀ ਗੱਲ ਨਹੀਂ ਸੀ। ਫਿਰ ਸੁਣ ਲਓ, ਇੱਥੇ ਮੈਂ ਕੁਐਸਚਨ ਥੋੜਾ ਜਿਹਾ ਗੜਬੜੀ ਚ ਲਿਖਿਆ ਹੋਇਆ ਸੀ। ਇੱਥੇ ਜਿਹੜਾ ਸਕੁਆਇਰ ਸੀ ਉਹ ਆਪਾਂ ਨਹੀਂ ਲਿਖਿਆ ਸੀ, ਤੇ ਉਹ ਤੁਹਾਡੇ ਫਾਇਦੇ ਵਾਲੀ ਗੱਲ ਸੀ, ਕਿਉਂਕਿ ਜੇ ਤੁਸੀਂ ਇੱਥੇ ਪਹਿਲਾਂ ਹੀ ਸਕੁਆਇਰ ਲਿਖਿਆ ਹੁੰਦਾ ਤਾਂ ਤੁਸੀਂ ਕਨਫਿਊਜ਼ ਹੋ ਜਾਂਦੇ। ਦੇਖੋ, ਉਸ ਸਕੁਆਇਰ ਨੂੰ ਪਲੀਜ਼ ਧਿਆਨ ਨਾਲ ਦੇਖੋ, ਮੈਂ ਇੱਥੇ ਗ੍ਰੀਨ ਚ ਕਰ ਦਿੰਨਾ। ਇਸ ਸਕੁਆਇਰ ਨੂੰ ਮੈਂ ਐਂਡ ਤੱਕ ਨਹੀਂ ਛੇੜਿਆ, ਬਿਲਕੁਲ ਐਂਡ ਤੱਕ ਨਹੀਂ ਛੇੜਿਆ ਰਜੇ। ਤੁਸੀਂ ਦੇਖ ਲਓ, ਜਿੱਥੇ ਪਿਆ ਉਵੇਂ ਹੀ ਪਿਆ, ਠੀਕ ਹੈ। ਜੇ ਤੁਸੀਂ ਇਸ ਨੂੰ ਪਹਿਲਾਂ ਹੀ ਵਿੱਚ ਇਨਕਲੂਡ ਕਰ ਲਿਆ ਤਾਂ ਗਲਤ ਹੋ ਜੂ ਕੰਮ। ਦੇਖੋ, ਜਦੋਂ tan ਬਣ ਗਿਆ ਫਿਰ ਉਸ ਸਕੁਆਇਰ ਨੂੰ ਮੈਂ ਅੰਦਰ ਲੈ ਕੇ ਆਇਆ, ਠੀਕ ਹੈ। ਉਹ ਮਾਈਨਸ ਨੂੰ ਵੀ ਖਾ ਗਿਆ ਤੇ ਆਪਣਾ ਪ੍ਰੂਫ ਵੀ ਕਰਵਾ ਗਿਆ। ਸੋ ਇਹ ਕੁਐਸਚਨ ਕਾਫੀ ਇੰਪੋਰਟੈਂਟ ਆ। ਜੇਕਰ ਕਿਸੇ ਨੂੰ ਕੋਈ ਵੀ ਡਾਊਟ ਹੋਇਆ, then ਤੁਸੀਂ ਮੈਨੂੰ ਜਦੋਂ ਮਰਜ਼ੀ ਪੁੱਛ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਐਗਜ਼ੈਂਪਲਰ ਸੀਰੀਜ਼, ਜਿਵੇਂ ਆਪਾਂ NCERT ਨੂੰ ਕੀਤਾ ਹੈ। ਐਗਜ਼ੈਂਪਲਰ ਦੀ 8.3, 8.4 ਦਾ ਕੱਲਾ ਕੱਲਾ ਕੁਐਸਚਨ ਮੈਂ ਤੁਹਾਨੂੰ ਕਰਵਾਉਂਗਾ। ਤੇ ਜੇਕਰ ਲੈਕਚਰ ਵਧੀਆ ਲੱਗਿਆ, ਸ਼ੇਅਰ ਜ਼ਰੂਰ ਕਰਿਓ। Thank you.